ਕਿਸੇ ਨਾਗਰਿਕ ਦੀ ਹੱਤਿਆ ਹੁੰਦੀ ਹੈ ਔਰ ਉਹ ਵੀ ਇੱਕ ਸਾਡੇ ਅਕਾਲ ਤਖਤ ਦੇ ਜਥੇਦਾਰ ਉਸ ਵਕਤ ਦੇ ਸੀਗੇ, ਜਿਹੜੇ ਇੱਕ ਬੜੇ ਸਿਰ ਕੱਢਵੇਂ ਤੇ ਸਤਿਕਾਰਯੋਗ ਬੰਦੇ ਸੀ, ਤੇ ਉਹਨਾਂ ਦੀ ਹੱਤਿਆ ਅਗਰ ਹੋਈ ਹੈ ਤਾਂ ਉਸ ਬਾਰੇ 100% FIR ਤਾਂ ਦਰਜ ਹੋਣਾ ਹੀ ਚਾਹੀਦਾ, ਕਿਉਂਕਿ FIR ਤੋਂ ਮਤਲਬ ਹੈ ਫਸਟ ਇਨਫੋਰਮੇਸ਼ਨ ਰਿਪੋਰਟ।
ਸਤਿਕਾਰਤ ਸੀਗੇ।
ਉਹ ਤੋਂ ਬਾਅਦ ਫਿਰ ਇਨਵੈਸਟੀਗੇਸ਼ਨ ਹੋਣੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਅਗਰ ਉਹ ਇਹ ਸਮਝਦੇ ਹੈ ਕਿ ਕਤਲ ਨਹੀਂ ਹੋਇਆ ਗਿਆ, ਹੋਣਾ ਪਾਇਆ ਗਿਆ, ਤਾਂ they can file it as cancellation report, ਉਹਦੀ ਕੈਂਸਲ ਵੀ ਮੁਕੱਦਮਾ ਹੋ ਸਕਦਾ। ਇੱਥੇ ਇੱਕ ਮੈਂ ਗੱਲ ਹੋਰ ਵੀ ਦੱਸਣੀ ਚਾਹਾਂਗਾ ਕਿ ਹੁਣ ਜੋ ਪਤਾ ਲੱਗਿਆ ਹੈ ਕਿ ਇੱਕ ਕੰਸਟੇਬਲ ਉਸ ਵੇਲੇ ਹੁੰਦਾ ਸੀ ਪੁਲਿਸ ਦਾ, ਉਸ ਨੇ ਇਹ ਗੱਲ ਦੱਸੀ ਹੈ ਕਿ ਉਸ ਵੇਲੇ ਉਹ jathedar kaunke ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ।
ਜਿਹੜਾ ਪੁਲਿਸ
ਤਾਂ ਅਗਰ ਉਹਦਾ ਅਫੈਂਸ ਜਿਹੜਾ ਹੈਗਾ, ਉਹ ਅਫੈਂਸ ਵੈਸੇ ਉਸ ਵੇਲੇ ਵੀ ਉਹਦੇ ਉਹ FIR ਦਰਜ ਕਰਾ ਸਕਦਾ ਸੀ, ਈਵਨ 164 ਦੇ ਤਹਿਤ ਜਾਬਤਾ ਫੌਜਦਾਰੀ ਦੇ ਆਪਣਾ ਬਿਆਨ ਮੈਜਿਸਟ੍ਰੇਟ ਕੋਲ ਦਰਜ ਕਰਾ ਸਕਦਾ ਸੀ, ਪਰ ਚਲੋ ਉਹਨੇ ਨਹੀਂ ਕੀਤਾ। ਇਸ ਸਮੇਂ ਵੀ ਆ ਕੇ ਜੇ ਉਹਨਾਂ ਦੀ ਘਰਵਾਲੀ ਦੇ ਕਹੇ ਤੇ ਆਪਾਂ FIR ਦਰਜ ਕਰ ਸਕਦੇ ਹਾਂ ਤੇ ਉਸ ਤੋਂ ਬਾਅਦ ਇਨਵੈਸਟੀਗੇਟ ਕਰਕੇ ਜੋ ਵੀ ਜਿਹੜਾ ਵੀ ਬੰਦਾ ਕੋਈ ਮੁਜਰਮ ਠਹਿਰਾਇਆ ਜਾਂਦਾ ਇਨਵੈਸਟੀਗੇਸ਼ਨ ਦੇ ਵਿੱਚ, ਉਸ ਨੂੰ ਸਜ਼ਾ ਦਵਾਈ ਜਾ ਸਕਦੀ।
ਮਤਲਬ ਕੋਰਟ ਦੇ ਵਿੱਚ ਜਾ ਸਕਦਾ ਸੀ।
ਜੇ ਉਹ FIR, supposing ਤੁਹਾਡੀ ਗੱਲ ਜੇ ਇਸ ਤਰ੍ਹਾਂ ਲਾ ਲਈਏ ਵੀ ਉਹ FIR police ਨਾ ਦਰਜ ਕਰਦੀ, ਕਿਉਂਕਿ ਇਸ 'ਚ ਸਸਪੈਕਟਡ ਮੁਲਾਜ਼ਮ ਜਿਹੜੇ ਹੈਗੇ ਉਹ ਦੋਸ਼ੀ ਪਾਏ ਜਾ ਸਕਦੇ ਸਨ, ਤੇ ਇਸ ਕਰਕੇ ਫਿਰ ਉਹ ਇੱਕ ਸਾਡੇ ਬੜੀ ਸਿੰਪਲ ਜਿਹੀ ਗੱਲ ਹੈ, ਕ੍ਰਿਮੀਨਲ ਜਿਹੜੀ ਕੰਪਲੇਂਟ ਇਸਤਗਾਸਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਇਸਤਗਾਸਾ ਅਦਾਲਤ ਦੇ ਵਿੱਚ ਦਾਇਰ ਕੀਤਾ ਜਾ ਸਕਦਾ।
ਹੂੰ ਹੂੰ ਹੂੰ।
ਉਹਦੇ 'ਤੇ ਵੀ ਅਦਾਲਤ ਫਿਰ ਦੋਨੋਂ ਪਾਸੇ 156(3) ਚ ਕਰ ਦੋ ਤਾਂ ਉਹ ਅਦਾਲਤ FIR ਦਰਜ ਕਰਨ ਵਾਸਤੇ ਹੁਕਮ ਕਰ ਸਕਦੀ ਹੈ, ਤੇ ਨਹੀਂ ਤਾਂ ਉਹਨੂੰ ਅਦਰਵਾਈਜ਼ ਵੀ ਕ੍ਰਿਮੀਨਲ ਕੰਪਲੇਂਟ ਨੂੰ ਦਾਇਰ ਕਰਕੇ ਤੇ ਉਸ ਨੂੰ ਕੋਗਨੀਜੈਂਸ ਲੈ ਕੇ ਉਸ ਨੂੰ ਅੱਗੇ ਕਮਿਟ ਹੋ ਕੇ ਤੇ 302 ਦੀ ਟਰਾਇਲ ਹੋ ਜਾਏਗੀ। ਇਹ ਹੋ ਸਕਦਾ ਸੀ, ਲੇਕਿਨ ਕੀਤਾ ਨਹੀਂ ਗਿਆ ਕਿਸੇ ਵਜ੍ਹਾ ਕਰਕੇ। ਉਸ ਗੱਲ ਨੂੰ ਆਪਾਂ ਮਤਲਬ ਥਿਓਰੈਟੀਕਲੀ ਥੋੜ੍ਹਾ ਜਿਹਾ ਡਿਲੇ ਹੋ ਗਈ, ਪਰ ਹੁਣ ਵੀ ਇਸ ਨੂੰ ਗੱਲ ਨੂੰ ਦਬਾਇਆ ਨਹੀਂ ਜਾ ਸਕਦਾ। ਅਗਰ ਜੇ ਚਾਹਣ ਤਾਂ ਹੁਣ ਵੀ ਉਹ 156 ਜੇ ਤੇ FIR ਦਰਜ ਹੋ ਗਈ ਫਿਰ ਤਾਂ ਗੱਲ ਖਤਮ ਹੈ, ਉਸ ਤੋਂ ਇਨਵੈਸਟੀਗੇਟ ਹੋ ਹੀ ਜਾਏਗੀ।
ਹੂੰ। ਹਾਂ, ਬਿਲਕੁਲ।
ਅਦਰਵਾਈਜ਼ 156(3) ਦੀ ਆਪਸ਼ਨ ਹਾਲੇ ਵੀ ਹੈ, ਕ੍ਰਿਮੀਨਲ ਕੰਪਲੇਂਟ ਦੀ ਆਪਸ਼ਨ ਹਾਲੇ ਵੀ ਹੈ। ਇਹ ਆਪਸ਼ਨ ਉਹਨਾਂ ਕੋਲ ਖੁੱਲ੍ਹੀਆਂ ਪਈਆਂ। ਕਿਸੇ ਦੇ ਜਾਤੀ ਰੰਜਿਸ਼ ਕਰਕੇ ਜਾਂ ਕੋਈ ਖਾੜਕੂਵਾਦ ਹੋਣ ਕਰਕੇ ਕਿਸੇ ਬੰਦੇ ਨੂੰ ਪੁਲਿਸ ਵਾਲਿਆਂ ਨੇ ਚੱਕ ਕੇ ਮਾਰ ਦਿੱਤਾ ਇਲੀਗਲ ਵੇ ਨਾਲ, ਤਾਂ ਉਹਦੇ 'ਚ ਕ੍ਰਿਮੀਨਲ ਕੰਪਲੇਂਟਸ ਵੀ ਹੋਈਆਂ ਅਤੇ ਉਸ ਤੋਂ ਬਾਅਦ ਕਈ 156(3) 'ਚ FIR ਵੀ ਦਰਜ ਹੋਈਆਂ, ਪਰ ਇਮੀਡੀਏਟਲੀ ਆਪਸ਼ਨ ਲਿੱਤੀ ਗਈ ਹੈ। ਉਹਨਾਂ ਦੇ ਘਰ ਵਾਲਿਆਂ ਨੇ, ਕਿਸੇ ਦੇ ਬੇਟੇ ਨੇ, ਕਿਸੇ ਦੇ ਪਿਓ ਨੇ, ਮਤਲਬ ਉਹਨਾਂ ਜਦੋਂ ਤੁਸੀਂ ਕੰਪਲੇਂਟ ਕੀਤੀ ਅਤੇ ਉਹ FIR ਵੀ ਦਰਜ ਹੋਈ ਹੈ, ਨਹੀਂ ਤਾਂ ਕ੍ਰਿਮੀਨਲ ਕੰਪਲੇਂਟ 'ਤੇ ਵੀ ਸਜ਼ਾਵਾਂ ਹੋਈਆਂ, ਈਵਨ ਸਜ਼ਾਵਾਂ ਹੋਈਆਂ।
ਹਾਂ, ਸਜ਼ਾਵਾਂ ਹੋਈਆਂ ਸੀ।
ਬਿਲਕੁਲ।
Jathedar gurdev singh kaunke ਦਾ ਜਗਰਾਉਂ ਪੁਲਿਸ ਥਾਣੇ ਦੇ ਵਿੱਚ ਕਤਲ ਹੁੰਦਾ। ਉਹ ਤੋਂ 6 ਸਾਲ ਬਾਅਦ ਇੱਕ ਪੁਲਿਸ ਦੇ ਡਿਸਮਿਸ ਸਿਪਾਹੀ ਦਰਸ਼ਨ ਸਿੰਘ ਦੀ ਗਵਾਹੀ ਆਉਂਦੀ ਹੈ, ਪਰ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋ ਸਕੀ। ਆਪਾਂ ਇਸ ਬਾਰੇ ਗੱਲ ਕਰਾਂਗੇ ਪੰਜਾਬ ਐਂਡ ਹਰਿਆਣਾ ਦੇ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਅਮਰ ਅਸ਼ੋਕ ਪਾਠਕ, ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਰਿਟਾਇਰ ਹੋਏ ਨੇ। ਹਾਂਜੀ ਪਾਠਕ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਪਾਠਕ ਸਾਹਿਬ, ਅੱਜ ਤੱਕ ਕਈ ਚੈਨਲਾਂ ਦੇ ਉੱਤੇ ਚੱਲ ਚੁੱਕੀ ਕਿਸ ਤਰ੍ਹਾਂ ਜਥੇਦਾਰ ਸਾਹਿਬ ਦਾ ਕਤਲ ਹੋਇਆ, ਸਾਬਕਾ ਸਿਪਾਹੀ ਇੱਕ ਸਾਹਮਣੇ ਆਇਆ, ਉਹਨੇ ਸਟੇਟਮੈਂਟ 6 ਸਾਲ ਬਾਅਦ ਦਿੱਤੀ, ਜਾਂ ਕੀ ਕੁਛ ਜਥੇਦਾਰ ਸਾਹਿਬ ਦੇ ਨਾਲ ਉੱਥੇ ਵਾਪਰਿਆ। ਪਰ ਅਸੀਂ ਇੱਕ ਲੀਗਲ ਪੁਆਇੰਟ 'ਤੇ ਤੁਹਾਡੀ ਇੱਕ ਰਾਏ ਲੈਣੀ ਹੈ ਵੀ ਜਦੋਂ 6 ਸਾਲ ਬਾਅਦ ਇੱਕ ਗਵਾਹ, ਮਤਲਬ ਜਿਹੜਾ ਚਸ਼ਮਦੀਦ ਗਵਾਹ ਆ, ਸਾਹਮਣੇ ਆ ਜਾਂਦਾ ਅਤੇ ਉਦੋਂ ਕੀ ਕਾਰਵਾਈ ਕਰਨੀ ਜਿਹੜੀ ਆ ਅਸਲੀ ਬਣਦੀ ਸੀ?
ਦੇਖੋ, ਇਸ ਗੱਲ ਦੇ ਵਿੱਚ ਇੱਕ ਤੁਹਾਨੂੰ ਮੈਂ ਬੜੀ ਬੇਸਿਕ ਗੱਲ ਦੱਸਦਾ ਕਿ ਸਾਡੇ ਜਾਬਤਾ ਫੌਜਦਾਰੀ ਹੈ ਕ੍ਰਿਮੀਨਲ ਪ੍ਰੋਸੀਜਰ ਕੋਡ, ਉਹਦੇ ਵਿੱਚ ਸੈਕਸ਼ਨ 468 ਦੇ ਵਿੱਚ ਲਿਮੀਟੇਸ਼ਨ ਦਿੱਤੀ ਗਈ ਹੈ, ਜਿਹਦੇ ਬਾਰੇ 'ਚ ਲੋਕਾਂ ਨੂੰ ਜ਼ਿਆਦਾ ਭੁਲੇਖਾ ਹੈ। ਉਹਦੇ ਵਿੱਚ ਜਿਹੜੀ ਲਿਮੀਟੇਸ਼ਨ ਹੈ ਸਾਲ ਦੀ, 3 ਸਾਲ ਤੱਕ ਦੀ, ਮਤਲਬ ਜਿਹੜੀ ਸਜ਼ਾ ਹੋਵੇ ਉਹਦੇ ਵਾਸਤੇ 3 ਸਾਲ ਦੀ ਲਿਮੀਟੇਸ਼ਨ ਮਿਆਦ ਰੱਖੀ ਗਈ ਹੈ। ਜਿਹੜੀ ਵੀ ਜੁਰਮ ਦੇ ਪਿੱਛੇ, ਜਿਸ ਤਰ੍ਹਾਂ ਕਤਲ ਦਾ ਜੁਰਮ ਹੈ, ਇਹਦੇ ਵਿੱਚ ਹੁਣ ਉਮਰ ਕੈਦ ਹੋ ਸਕਦੀ ਹੈ, ਫਾਂਸੀ ਵੀ ਹੋ ਸਕਦੀ ਹੈ। ਇਹਦੇ ਵਾਸਤੇ ਕੋਈ ਕੋਗਨੀਜੈਂਸ ਲੈਣ ਵਾਸਤੇ ਕੋਈ ਲਿਮੀਟੇਸ਼ਨ ਨਹੀਂ ਪ੍ਰਸਕ੍ਰਾਈਬ ਕੀਤੀ ਗਈ ਅਤੇ ਨਾ ਹੀ ਕੋਈ ਮਿਆਦ ਹੁੰਦੀ ਹੈ। ਅਗਰ ਕਤਲ ਦਾ ਕੇਸ ਦਾ ਪਤਾ ਤੁਹਾਨੂੰ 7 ਸਾਲ ਬਾਅਦ ਵੀ ਲੱਗ ਗਿਆ, 8 ਸਾਲ ਬਾਅਦ ਵੀ ਲੱਗ ਗਿਆ, ਤਾਂ ਤੁਸੀਂ ਉਹਦੀ ਕੋਗਨੀਜੈਂਸ ਲਿੱਤੀ ਜਾ ਸਕਦੀ ਹੈ। ਇਹ ਭੁਲੇਖਾ ਇੱਕ ਬਿਲਕੁਲ ਸਾਡੇ ਦਿਮਾਗ 'ਚ ਨਹੀਂ ਹੋਣਾ ਚਾਹੀਦਾ। ਉਸ ਤੋਂ ਇਲਾਵਾ ਜਿਹੜਾ ਇਹ ਕਤਲ ਦਾ ਮਾਮਲਾ ਹੈ ਜਾਂ ਅਲੈਜਡ ਕਤਲ ਦਾ ਮਾਮਲਾ ਮੈਂ ਕਹਾਂਗਾ, ਇਸ ਬਾਰੇ 1992 ਦੇ ਵਿੱਚ ਉਸ ਵਕਤ ਦੇ jathedar gurdev singh kaunke ਜਿਹੜੇ ਸੀਗੇ, ਉਹਨਾਂ ਦਾ ਇਹ ਗੱਲ ਚੱਲੀ ਕਿ ਉਹਨਾਂ ਨੂੰ ਪੁਲਿਸ ਨੇ ਅਖੌਤੀ ਤੌਰ 'ਤੇ ਕਿਡਨੈਪ ਕਰ ਲਿਆ। ਉਸ ਤੋਂ ਬਾਅਦ ਉਹਦੀ ਜਿਹੜੀ ਸੋ ਕਾਲਡ ਹੱਤਿਆ ਕਰ ਦਿੱਤੀ ਗਈ, ਕਤਲ ਕਰ ਦਿੱਤਾ ਗਿਆ। ਅਤੇ ਇਸ ਬਾਰੇ ਮੈਂ ਜ਼ਿਆਦਾ ਕੋਈ ਫੈਕਚੁਅਲ ਪੋਜੀਸ਼ਨ ਦੇ 'ਤੇ ਨਹੀਂ ਗੱਲ ਕਰਾਂਗਾ, ਲੇਕਿਨ ਹੁਣ ਇਸ ਟਾਈਮ ਜੋ ਲੇਟੈਸਟ ਪੋਜੀਸ਼ਨ ਹੈ, ਜੋ ਮੇਰੇ ਨੌਲੇਜ 'ਚ ਹੈ, ਉਹਨਾਂ ਦੀ ਵਾਈਫ ਗੁਰਦੇਵ ਕੌਰ ਨੇ ਇਹਨਾਂ ਦੀ ਇੱਕ ਕੰਪਲੇਂਟ ਜਿਹੜੀ ਹੈ ਉਹ ਥਾਣੇ ਦੇ ਵਿੱਚ ਦੇ ਦਿੱਤੀ ਆ।
ਇਸ ਤੋਂ ਪਹਿਲਾਂ ਵੀ ਇੱਕ ਇਨਕੁਆਇਰੀ ਅਲੈਜਡਲੀ ਚੱਲੀ ਸੀ। ਪਹਿਲਾਂ ਕੁਝ ਜਥੇਬੰਦੀਆਂ ਨੇ ਕੰਪਲੇਂਟ ਦਿੱਤੀ ਸੀ। ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸੀ। ਉਹ ਉਸ ਵੇਲੇ ਮਿਸਟਰ ਤਿਵਾੜੀ ਸੀਗੇ, BP Tiwari. ਉਹਨਾਂ ਨੇ ਇੱਕ ਇਹਦੇ ਵਿੱਚ ਪੂਰੀ ਜਾਂਚ ਕਰਕੇ ਅਤੇ ਆਪਣੀ ਰਿਪੋਰਟ ਦਿੱਤੀ ਸੀ। ਉਹਨਾਂ ਦੀ ਰਿਪੋਰਟ ਦੇ ਮੁਤਾਬਕ ਇਸ ਗੱਲ ਦੇ ਵਿੱਚ FIR ਦਰਜ ਕਰ ਲੈਣੀ ਚਾਹੀਦੀ ਸੀ ਅਤੇ ਉਸ ਤੋਂ ਬਾਅਦ ਇਨਵੈਸਟੀਗੇਟ ਕਰਨਾ ਚਾਹੀਦਾ ਸੀ ਅਤੇ ਜੋ ਵੀ ਇਨਵੈਸਟੀਗੇਸ਼ਨ ਦਾ ਅਸਰ ਹੁੰਦਾ, ਅਗਰ ਜੇ ਉਹ ਝੂਠਾ ਪਾਇਆ ਜਾਂਦਾ ਐਲੀਗੇਸ਼ਨ ਤਾਂ ਉਹਨੂੰ ਕੈਂਸਲੇਸ਼ਨ ਵੀ ਦਿੱਤੀ ਜਾ ਸਕਦੀ ਹੈ ਅਤੇ ਜੇ ਉਹ ਠੀਕ ਗੱਲ ਪਾਈ ਜਾਂਦੀ ਤਾਂ ਉਹਦਾ ਚਲਾਨ ਕੀਤਾ ਜਾ ਸਕਦਾ ਸੀ, ਜਿਹੜੇ ਜਿਹੜੇ ਵੀ ਜੋ ਦੇ ਕਰਨ ਵਾਲੇ ਸਾਬਤ ਉਸ ਇਨਕੁਆਇਰੀ 'ਚ ਜਾਂ ਇਨਵੈਸਟੀਗੇਸ਼ਨ ਦੇ ਵਿੱਚ ਹੁੰਦੇ। ਲੇਕਿਨ ਉਸ ਜਾਂਚ ਨੂੰ ਕਿਸੇ ਵਜ੍ਹਾ ਕਰਕੇ ਨਹੀਂ ਅੱਗੇ ਚਲਾਇਆ ਜਾ ਸਕਿਆ ਅਤੇ ਹੁਣ ਉਹ ਜਦੋਂ ਮਤਲਬ ਹੁਣ ਤਾਂ ਬਹੁਤ ਹੀ ਗੱਲ ਗੰਭੀਰ ਰੂਪ ਧਾਰਨ ਕਰ ਗਈ ਹੈ। ਇਸ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹਾਂਗਾ ਕਿ ਹਾਈ ਕੋਰਟ ਦੇ ਵਿੱਚ ਵੀ ਕੁਛ ਇੱਕ ਦੋ ਪਟੀਸ਼ਨਾਂ ਇਹੋ ਜਿਹੀਆਂ ਦਾਇਰ ਹੋਈਆਂ ਸੀ ਜਿਨ੍ਹਾਂ ਬਾਰੇ ਕੋਈ ਸਬੂਤ ਨਾ ਹੋਣ ਕਾਰਨ ਕੁਛ ਵੀ ਨਹੀਂ ਹੋ ਸਕਿਆ। ਇੱਥੇ ਇੱਕ ਮੈਂ ਗੱਲ ਹੋਰ ਵੀ ਦੱਸਣੀ ਚਾਹਾਂਗਾ ਕਿ ਹੁਣ ਜੋ ਪਤਾ ਲੱਗਿਆ ਹੈ ਕਿ ਇੱਕ ਕੰਸਟੇਬਲ ਉਸ ਵੇਲੇ ਹੁੰਦਾ ਸੀ ਪੁਲਿਸ ਦਾ, ਉਸ ਨੇ ਇਹ ਗੱਲ ਦੱਸੀ ਹੈ ਕਿ ਉਸ ਵੇਲੇ ਉਹ jathedar kaunke ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਅਗਰ ਉਹਦਾ ਅਫੈਂਸ ਜਿਹੜਾ ਹੈਗਾ, ਉਹ ਅਫੈਂਸ ਵੈਸੇ ਉਸ ਵੇਲੇ ਵੀ ਉਹਦੇ ਉਹ FIR ਦਰਜ ਕਰਾ ਸਕਦਾ ਸੀ। ਈਵਨ 164 ਦੇ ਤਹਿਤ ਜ਼ਾਬਤਾ ਫੌਜਦਾਰੀ ਦੇ ਆਪਣਾ ਬਿਆਨ ਮੈਜਿਸਟ੍ਰੇਟ ਕੋਲ ਦਰਜ ਕਰਾ ਸਕਦਾ ਸੀ, ਪਰ ਚਲੋ ਉਹਨੇ ਨਹੀਂ ਕੀਤਾ। ਇਸ ਸਮੇਂ ਵੀ ਆ ਕੇ ਜੇ ਉਹਨਾਂ ਦੀ ਘਰਵਾਲੀ ਦੇ ਕਹੇ 'ਤੇ ਆਪਾਂ FIR ਦਰਜ ਕਰ ਸਕਦੇ ਹਾਂ ਅਤੇ ਉਸ ਤੋਂ ਬਾਅਦ ਇਨਵੈਸਟੀਗੇਟ ਕਰਕੇ ਜੋ ਵੀ ਜਿਹੜਾ ਵੀ ਬੰਦਾ ਕੋਈ ਮੁਜਰਮ ਠਹਿਰਾਇਆ ਜਾਂਦਾ ਇਨਵੈਸਟੀਗੇਸ਼ਨ ਦੇ ਵਿੱਚ, ਉਸ ਨੂੰ ਸਜ਼ਾ ਦਵਾਈ ਜਾ ਸਕਦੀ।
ਇਹ ਪਾਠਕ, ਇਹ ਜਿਹੜਾ ਸਿਪਾਹੀ ਥਾਣੇ ਦਾ ਆਇਆ ਸਾਹਮਣੇ, ਉਹ FIR ਕਰਵਾ ਸਕਦਾ ਸੀ?
ਬਿਲਕੁਲ ਕਰਵਾ ਸਕਦਾ ਸੀ। ਇੱਕ ਤੁਹਾਨੂੰ ਮੈਂ ਇੱਥੇ ਹੋਰ ਵੀ ਗੱਲ ਕਲੀਅਰ ਕਰਦਾ, ਕੋਈ ਵੀ ਜਿਹੜੀ ਕੋਗਨੀਜੇਬਲ ਅਫੈਂਸ ਹੈ ਉਸ ਦੇ ਬਾਰੇ ਕੋਈ ਇਹ ਨਹੀਂ ਕਿ ਵਿਕਟਿਮ ਹੀ ਜਾਂ ਉਸ ਦਾ ਕੋਈ ਰਿਸ਼ਤੇਦਾਰ ਹੀ ਕੋਈ ਕਰਵਾ ਦੇਵੇ।
ਹਾਂਜੀ, ਕਰਵਾ ਸਕਦਾ।
ਉਹ ਕੋਈ ਵੀ ਬੰਦਾ, ਕੋਈ ਪਬਲਿਕ ਦਾ ਵਿਟਨੈਸ ਵੀ ਹੈ, ਕੋਈ ਪਬਲਿਕ ਦਾ ਪਰਸਨ ਹੈ, ਉਹਦੇ ਅਗਰ ਨੌਲੇਜ ਆਉਂਦੀ ਹੈ ਕਿ ਕਾਬਲੇ ਦਸਤਅੰਦਾਜ਼ੀ ਕੋਈ ਜੁਰਮ ਹੋਇਆ ਹੈ, ਕੋਗਨੀਜੇਬਲ ਅਫੈਂਸ ਹੋਈ ਹੈ ਕਮਿਟ, ਤਾਂ ਇਹ ਤਾਂ ਕਤਲ ਦਾ ਮਾਮਲਾ, ਇਸ ਤੋਂ ਵੱਧ ਤਾਂ ਕੋਈ ਗੱਲ ਇਸ ਤੋਂ ਹੁੰਦੀ ਨਹੀਂ, ਅਤੇ ਉਹ immediately he could get the FIR lodged.
ਜੇ ਉਹ FIR police ਉਸ ਸਮੇਂ ਨਾ ਕਰਦੀ ਤੇ ਉਹ ਫਿਰ ਮਤਲਬ ਕੋਰਟ ਦੇ ਵਿੱਚ ਜਾ ਸਕਦਾ ਸੀ?
ਜੇ ਉਹ FIR, supposing ਤੁਹਾਡੀ ਗੱਲ ਜੇ ਇਸ ਤਰ੍ਹਾਂ ਲਾ ਲਈਏ ਵੀ ਉਹ FIR police ਨਾ ਦਰਜ ਕਰਦੀ, ਕਿਉਂਕਿ ਇਸ 'ਚ ਸਸਪੈਕਟਡ ਮੁਲਾਜ਼ਮ ਜਿਹੜੇ ਹੈਗੇ ਉਹ ਦੋਸ਼ੀ ਪਾਏ ਜਾ ਸਕਦੇ ਸਨ, ਅਤੇ ਇਸ ਕਰਕੇ ਫਿਰ ਉਹ ਇੱਕ ਸਾਡੇ ਬੜੀ ਸਿੰਪਲ ਜਿਹੀ ਗੱਲ ਹੈ, ਕ੍ਰਿਮੀਨਲ ਜਿਹੜੀ ਕੰਪਲੇਂਟ ਇਸਤਗਾਸਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਇਸਤਗਾਸਾ ਅਦਾਲਤ ਦੇ ਵਿੱਚ ਦਾਇਰ ਕੀਤਾ ਜਾ ਸਕਦਾ। ਉਹਦੇ 'ਤੇ ਵੀ ਅਦਾਲਤ ਫਿਰ ਦੋਨੋਂ ਪਾਸੇ 156(3) ਚ ਕਰ ਦੋ ਤਾਂ ਉਹ ਅਦਾਲਤ FIR ਦਰਜ ਕਰਨ ਵਾਸਤੇ ਹੁਕਮ ਕਰ ਸਕਦੀ ਹੈ, ਅਤੇ ਨਹੀਂ ਤਾਂ ਉਹਨੂੰ ਅਦਰਵਾਈਜ਼ ਵੀ ਕ੍ਰਿਮੀਨਲ ਕੰਪਲੇਂਟ ਨੂੰ ਦਾਇਰ ਕਰਕੇ ਅਤੇ ਉਸ ਨੂੰ ਕੋਗਨੀਜੈਂਸ ਲੈ ਕੇ ਉਸ ਨੂੰ ਅੱਗੇ ਕਮਿਟ ਹੋ ਕੇ ਅਤੇ 302 ਦੀ ਟਰਾਇਲ ਹੋ ਜਾਏਗੀ। ਇਹ ਹੋ ਸਕਦਾ ਸੀ, ਲੇਕਿਨ ਕੀਤਾ ਨਹੀਂ ਗਿਆ ਕਿਸੇ ਵਜ੍ਹਾ ਕਰਕੇ। ਉਸ ਗੱਲ ਨੂੰ ਆਪਾਂ ਮਤਲਬ theoretically it could be done.
ਮਤਲਬ ਆਪਸ਼ਨ ਸੀ ਵੀ ਉਹ ਸੀ, ਉਹ ਕਰ ਸਕਦੇ ਸੀ।
ਆਪਸ਼ਨ ਸੀ, ਬਿਲਕੁਲ ਕਲੀਅਰ ਕੱਟ ਆਪਸ਼ਨ ਸੀ, ਪਰ ਉਹ ਆਪਸ਼ਨ ਆਪਣੀ ਜਿਹੜੀ ਹੈ ਉਹ ਨਹੀਂ ਆਪਟ ਕੀਤੀ ਗਈ ਹੈ।
ਹੁਣ ਉਹ ਮਤਲਬ ਸਰਦਾਰ simranjit singh mann ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਆ, ਉਹ ਹਾਈ ਕੋਰਟ ਚਲੇ ਗਏ, ਹਾਈ ਕੋਰਟ ਨੇ ਡਿਸਮਿਸ ਕਰਤੀ, ਫਿਰ ਉਹ ਸੁਪਰੀਮ ਕੋਰਟ ਚਲੇ ਗਏ। ਹੁਣ ਇਹ ਜਿਸ ਤਰ੍ਹਾਂ ਉਹ ਹਾਈ ਕੋਰਟ ਗਏ ਨੇ ਜਾਂ ਸੁਪਰੀਮ ਕੋਰਟ ਗਏ ਨੇ, ਕੋਈ ਆਤ ਨਹੀਂ ਗਈ, ਇਹਦੀ ਕੋਈ ਲਿਮੀਟੇਸ਼ਨ ਵੀ ਹੁਣ ਇਹ ਕਾਰਵਾਈ ਨਹੀਂ ਕਰ ਸਕਦੇ ਇਹਦੇ 'ਚ?
ਦੇਖੋ, ਨਹੀਂ, ਇਸ 'ਤੇ ਗੱਲ ਪਤਾ ਕੀ ਹੈ, ਉਹਦੇ 'ਚ ਕੀ ਹੁੰਦਾ ਹੈ ਵੀ ਜਦੋਂ ਹਾਈ ਕੋਰਟ ਕਿਸੇ ਚੀਜ਼ ਦੀ ਕੋਗਨੀਜੈਂਸ ਲੈਂਦਾ ਹੈ ਤਾਂ ਉਹ ਉਸ ਵੇਲੇ ਦੇਖਦਾ ਕਿ ਇਹਨਾਂ ਨੇ ਕੀ ਸਬੂਤ, ਕੀ ਫੈਕਟਸ ਅਲੈਜ ਕੀਤੇ ਹੈ। ਜੇ ਕੋਈ ਚੀਜ਼ ਦਾ ਕਿਸੇ ਦਾ ਅਲੈਜਡ ਕੋਈ ਐਲੀਗੇਸ਼ਨ ਹੈ ਨਹੀਂ, ਤੁਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ A B C X Y Z ਕਿਸ ਨੇ ਕਤਲ ਕੀਤਾ ਹੈ, ਕਦੋਂ ਕਤਲ ਹੋਇਆ, ਕਿਵੇਂ ਹੋਇਆ। ਕੋਈ ਤੁਸੀਂ ਫੈਕਚੁਅਲ ਪੋਜੀਸ਼ਨ ਦਿੱਤੀ ਨਹੀਂ ਤਾਂ ਫਿਰ ਹਾਈ ਕੋਰਟ ਕੋਲ ਕੋਈ ਚਾਰਾ ਨਹੀਂ except to dismiss the petition. High court ਵੀ ਆਪਣੀ ਇੱਕ ਬਾਈਂਡਿੰਗ ਹੈ ਉਹਨਾਂ ਦੀ, ਉਹ ਵੀ ਕਾਨੂੰਨ ਦੇ ਮੁਤਾਬਕ ਐਕਟ ਕਰਨਾ ਉਹਨਾਂ ਨੇ, ਨਾ ਕਿ ਕਾਨੂੰਨ ਤੋਂ ਬਿਯੋਂਡ ਐਕਟ ਕਰਨਾ।
ਹਾਂ ਬਿਲਕੁਲ।
ਇਹ ਤਾਂ ਕੋਈ ਕਹਿ ਹੀ ਨਹੀਂ ਸਕਦਾ ਇਸ ਗੱਲ ਨੂੰ।
ਹੁਣ ਜਿਸ ਤਰ੍ਹਾਂ ਮਤਲਬ ਜਥੇਦਾਰ ਸਾਹਿਬ ਦੇ ਜਿਹੜੇ ਘਰੋਂ ਨੇ ਉਹਨਾਂ ਦੇ ਹੈ ਨਾ ਮਤਲਬ ਕੰਪਲੇਂਟ ਕੀਤੀ ਹੈ ਉਹਨਾਂ ਦੀ ਵਾਈਫ ਨੇ, ਅਤੇ ਇਹਦੇ 'ਤੇ ਪੁਲਿਸ ਪਰਚਾ ਦਰਜ ਕਰ ਸਕਦੇ ਆ?
ਹਾਂ, ਕਰ ਸਕਦੀ ਹੈ ਬਿਲਕੁਲ ਪੁਲਿਸ ਪਰਚਾ। ਮੇਰਾ ਖਿਆਲ ਹੈ ਪੁਲਿਸ ਨੂੰ ਪਰਚਾ ਦਰਜ ਕਰ ਹੀ ਲੈਣਾ ਚਾਹੀਦਾ, ਕਰ ਵੀ ਦੇਣਾ ਚਾਹੀਦਾ ਅਤੇ ਕਰ ਵੀ ਲਏਗੀ।
ਕਰਨਾ ਚਾਹੀਦਾ, ਕਰ ਦੇਣਾ ਚਾਹੀਦਾ, ਕਿਉਂਕਿ ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਮੁੱਖ ਮੰਤਰੀ ਸੀਗੇ ਅਤੇ ਜਿਹੜੀ ਹੁਣ ਆਪਣੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹਦਾ ਤਾਂ ਕੋਈ ਤਲਕ ਨਹੀਂ ਹੈ ਕਿਸੇ ਚੀਜ਼ ਦੇ ਨਾਲ ਉਸ ਵੇਲੇ ਤਾਂ
ਨਹੀਂ, ਆਮ ਆਦਮੀ ਪਾਰਟੀ ਹੋਵੇ ਜਾਂ ਨਾ ਹੋਵੇ, ਕਿਸੇ ਨਾਗਰਿਕ ਦੀ ਹੱਤਿਆ ਹੁੰਦੀ ਹੈ, ਉਹ ਵੀ ਇੱਕ ਸਾਡੇ ਅਕਾਲ ਤਖਤ ਦੇ ਜਥੇਦਾਰ ਉਸ ਵਕਤ ਦੇ ਸੀਗੇ ਜਿਹੜੇ ਇੱਕ ਬੜੇ ਸਿਰ ਕੱਢਵੇਂ ਅਤੇ ਸਤਿਕਾਰਯੋਗ ਬੰਦੇ ਸੀ, ਅਤੇ ਉਹਨਾਂ ਦੀ ਹੱਤਿਆ ਅਗਰ ਹੋਈ ਹੈ ਤਾਂ ਉਸ ਬਾਰੇ 100% FIR ਤਾਂ ਦਰਜ ਹੋਣਾ ਹੀ ਚਾਹੀਦਾ, ਕਿਉਂਕਿ FIR ਤੋਂ ਮਤਲਬ ਹੈ ਫਸਟ ਇਨਫੋਰਮੇਸ਼ਨ ਰਿਪੋਰਟ।
ਹੂੰ ਹੂੰ ਸਤਿਕਾਰਤ ਸੀਗੇ। ਹੂੰ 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 ਹੂੰ।
ਉਹ ਤੋਂ ਬਾਅਦ ਫਿਰ ਇਨਵੈਸਟੀਗੇਸ਼ਨ ਹੋਣੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਅਗਰ ਉਹ ਇਹ ਸਮਝਦੇ ਹੈ ਕਿ ਕਤਲ ਨਹੀਂ ਹੋਇਆ ਗਿਆ, ਹੋਣਾ ਪਾਇਆ ਗਿਆ, ਤਾਂ they can file it as cancellation report. ਉਹਦੀ ਕੈਂਸਲ ਵੀ ਮੁਕੱਦਮਾ ਹੋ ਸਕਦਾ।
ਜਿਹੜਾ ਪੁਲਿਸ ਦਾ ਸਿਪਾਹੀ ਸਾਹਮਣੇ ਆ ਗਿਆ, ਜਿਹੜਾ ਕਹਿੰਦਾ ਵੀ ਮੇਰੇ ਸਾਹਮਣੇ ਗੋਲੀ ਮਾਰੀ ਹੈ ਜਾਂ ਟੌਰਚਰ ਕੀਤਾ ਗਿਆ ਜਥੇਦਾਰ ਸਾਹਿਬ ਨੂੰ, ਉਹੀ ਗਵਾਹੀ ਮੇਨ ਮੰਨੀ ਜਾਣੀ ਚਾਹੀਦੀ ਹੈ।
ਉਹਦੀ ਗਵਾਹੀ ਮੰਨੀ ਜਾ ਸਕਦੀ ਹੈ ਬਿਲਕੁਲ, ਉਹ ਇਕੁਅਲੀ ਗੁੱਡ ਵਿਟਨੈਸ ਹੈਗਾ। ਪੁਲਿਸ ਦਾ ਮੁਲਾਜ਼ਮ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਉਹ ਕੋਈ ਗਵਾਹ ਨਹੀਂ ਬਣ ਸਕਦਾ। ਅਗਰ ਉਹਦੀ ਗਵਾਹੀ ਅਗਰ ਸੱਚੀ ਪਾਈ ਜਾਂਦੀ ਹੈ ਤੇ ਬਿਲਕੁਲ ਉਹਦੇ ਬੇਸ 'ਤੇ, ਈਵਨ ਇਕੱਲੇ ਇੱਕ ਵਿਟਨੈਸ ਦੇ ਬੇਸ 'ਤੇ ਵੀ ਚਲਾਨ ਦਿੱਤਾ ਜਾ ਸਕਦਾ।
ਪਾਠਕ ਸਾਹਿਬ, ਜੇ ਉਸ ਸਮੇਂ ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਉਸ ਸਮੇਂ ਮਤਲਬ ਜਿਹੜਾ ਉਹ ਸਾਬਕਾ ਸਿਪਾਹੀ ਜਿਹੜਾ ਸਾਹਮਣੇ ਆਇਆ ਸੀ, ਜੇ ਉਹ ਪਰਚਾ ਦਰਜ ਕਰਾਉਂਦਾ, ਜੇ ਨਹੀਂ ਹੁੰਦਾ ਤੇ ਫਿਰ ਉਹ 156(3 ਦੀ ਚਲ ਜਾਂਦੇ ਤੇ ਹੁਣ ਤੱਕ ਤਾਂ ਸਜ਼ਾਵਾਂ ਵੀ ਹੋ ਜਾਣੀਆਂ ਸੀਗੀਆਂ, ਸਾਰਾ ਕੁਝ ਜਦੋਂ ਹਾਂਜੀ ਮੁਲਜ਼ਮ ਜਿਹੜੇ ਜਿੰਦਾ ਜਿੰਦਾ ਹੁੰਦਿਆਂ ਸਾਰਾ ਕੁਝ ਹੋ ਜਾਣਾ ਸੀ।
ਹੋ ਜਾਣੀ ਸੀ, ਬਿਲਕੁਲ ਹੋ ਜਾਂਦੀ ਹੈ। ਬਿਲਕੁਲ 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 ਠੀਕ ਹੈ।
ਮਤਲਬ ਰਸਤਾ ਜਿਹੜਾ ਉਹ ਗਲਤ ਅਡਾਪਟ ਕਰ ਲਿਆ ਗਿਆ।
ਰਸਤਾ ਗਲਤ ਅਡਾਪਟ ਹੋਇਆ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਡਿਲੇ ਹੋ ਗਈ। ਪਰ ਹੁਣ ਵੀ ਇਸ ਨੂੰ ਗੱਲ ਨੂੰ ਦਬਾਇਆ ਨਹੀਂ ਜਾ ਸਕਦਾ। ਅਗਰ ਜੇ ਚਾਹਣ ਤਾਂ ਹੁਣ ਵੀ ਉਹ 156 ਜੇ ਤੇ FIR ਦਰਜ ਹੋ ਗਈ ਫਿਰ ਤਾਂ ਗੱਲ ਖਤਮ ਹੈ, ਉਸ ਤੋਂ ਇਨਵੈਸਟੀਗੇਟ ਹੋ ਹੀ ਜਾਏਗੀ।
ਹਾਂ ਬਿਲਕੁਲ।
ਅਦਰਵਾਈਜ਼ 156(3 ਦੀ ਆਪਸ਼ਨ ਹਾਲੇ ਵੀ ਹੈ, ਕ੍ਰਿਮੀਨਲ ਕੰਪਲੇਂਟ ਦੀ ਆਪਸ਼ਨ ਹਾਲੇ ਵੀ ਹੈ, ਇਹ ਆਪਸ਼ਨ ਉਹਨਾਂ ਕੋਲ ਖੁੱਲ੍ਹੀਆਂ ਪਈਆਂ।
ਮੇਰਾ ਖਿਆਲ ਤੁਸੀਂ ਬੈਟਰ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਖਾੜਕੂਵਾਦ ਸਮੇਂ 'ਚ ਜਿੰਨੇ ਵੀ ਹੁਣ ਪਰਚੇ ਦਰਜ ਹੋਏ, ਸਜ਼ਾਵਾਂ ਹੋਈਆਂ, ਉਹ ਸਾਰੀਆਂ ਉਹ ਕ੍ਰਿਮੀਨਲ ਕੰਪਲੇਂਟ ਦੇ ਵਿੱਚ ਹੀ ਹੋਈਆਂ ਆ ਕੇ ਜਨਰਲੀ।
ਜਨਰਲੀ ਉਸ ਵੇਲੇ ਦੀ ਗੱਲ ਇਹ ਹੈ ਵੀ ਅਗਰ ਜੇ ਕੋਈ ਕਿਸੇ ਦੇ ਜਾਤੀ ਰੰਜਿਸ਼ ਕਰਕੇ ਜਾਂ ਕੋਈ ਖਾੜਕੂਵਾਦ ਹੋਣ ਕਰਕੇ ਕਿਸੇ ਬੰਦੇ ਨੂੰ ਪੁਲਿਸ ਵਾਲਿਆਂ ਨੇ ਚੱਕ ਕੇ ਮਾਰ ਦਿੱਤਾ ਇਲੀਗਲ ਵੇ ਨਾਲ, ਤਾਂ ਉਹਦੇ 'ਚ ਕ੍ਰਿਮੀਨਲ ਕੰਪਲੇਂਟਸ ਵੀ ਹੋਈਆਂ ਅਤੇ ਉਸ ਤੋਂ ਬਾਅਦ ਕਈ 156(3 'ਚ FIR ਵੀ ਦਰਜ ਹੋਈਆਂ, ਪਰ ਇਮੀਡੀਏਟਲੀ ਆਪਸ਼ਨ ਲਿੱਤੀ ਗਈ ਹੈ ਉਹਨਾਂ ਦੇ ਘਰ ਵਾਲਿਆਂ ਨੇ, ਕਿਸੇ ਦੇ ਬੇਟੇ ਨੇ, ਕਿਸੇ ਦੇ ਪਿਓ ਨੇ, ਮਤਲਬ ਉਹਨਾਂ ਜਦੋਂ ਤੁਸੀਂ ਕੰਪਲੇਂਟ ਕੀਤੀ ਅਤੇ ਉਹ FIR ਵੀ ਦਰਜ ਹੋਈ ਹੈ, ਨਹੀਂ ਤਾਂ ਕ੍ਰਿਮੀਨਲ ਕੰਪਲੇਂਟ 'ਤੇ ਵੀ ਸਜ਼ਾਵਾਂ ਹੋਈਆਂ, ਈਵਨ ਸਜ਼ਾਵਾਂ ਹੋਈਆਂ।
ਹਾਂ, ਸਜ਼ਾਵਾਂ ਹੋਈਆਂ, ਠੀਕ ਹੈ।
ਬਿਲਕੁਲ।
ਠੀਕ ਹੈ ਪਾਠਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜਾ ਤੁਸੀਂ Legal ਜਿਹੜਾ ਆ ਮਤਲਬ ਨੁਕਤੇ ਦੱਸੇ ਨੇ ਵੀ ਕਿਸ ਤਰ੍ਹਾਂ ਜਿਹੜਾ ਇਹ ਕੰਮ ਰੁਕਿਆ ਰਿਹਾ ਤੇ ਹੁਣ ਵੀ ਜਿਹੜਾ ਵਾ FIR ਹੋ ਸਕਦੀ ਹੈ ਤੇ ਹਾਂ ਮੁਲਜ਼ਮ ਜਿਹੜੇ ਉਹਨਾਂ ਨੂੰ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਹੋ ਸਕਦੀਆਂ ਨੇ।
Thank you ਜੀ, thank you. ਚੱਲ ਸਕਦਾ, ਬਿਲਕੁਲ ਚੱਲ ਸਕਦਾ, ਉਹਨਾਂ ਨੂੰ ਹਾਲ ਅਪ ਕੀਤਾ ਜਾ ਸਕਦਾ।
ਠੀਕ ਹੈ ਜੀ।
Thank you.